ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਭਰਾ ਕਾਇਮ ਆ ਸਾਰੇ ਫਿੱਟ ਫਟ? ਤੇ ਹੰਟਰ ਵਾਲੀ ਮਾਰਦੀ ਆ ਥਾਪੀਆਂ ਪੂਰੀਆਂ। ਆ ਦੇਖ ਲਓ, ਇਹਦੇ ਮੂਹਰੇ ਹੀਫਰ ਪਾਈ ਸੀ, ਮਹੀਨੇ ਦੀ ਆ, ਹੀਫਰ ਵੀ ਖਾ ਜਾਂਦੀ ਆ ਇਹ। ਗਰੋਥ ਚੈੱਕ ਕਰ ਲਓ, ਐਨ ਸੈੱਟ ਆ ਕੰਮ। ਨਾਲੇ ਦੁੱਧ ਬਾਈ ਇਹਦਾ 3 ਕਿਲੋ ਚੱਲਦਾ ਸਾਰਾ, 1.5 ਕਿਲੋ ਉਹ ਵੇਲੇ, 1.5 ਕਿਲੋ ਉਹ ਵੇਲੇ। ਤੇ ਇਹਨਾਂ ਦੀ ਵਿਚਾਰੀਆਂ ਦੀ ਸਟਾਰਟਰ ਮੁੱਕੀ ਨੂੰ ਵੀ ਟਾਈਮ ਹੋ ਗਿਆ। ਐਤਕੀ ਕਾਫ ਗਰੋਅਰ ਮੰਗਾਈ ਸੀ, ਉਹ ਗੱਡੀ ਛੋਟੀ ਆਈ ਫੀਡ ਵਾਲੀ, ਉਹ 'ਚ 14 ਬੋਰੀਆਂ ਹੀ ਪੈਂਦੀਆਂ ਸੀ ਤੇ ਉਹ ਕਾਫ ਗਰੋਅਰ ਵੀ ਰਹਿ ਗਈ। ਮੈਂ ਲਿਆਉਣ ਨੂੰ ਘੋਲ ਕਰ ਗਿਆ, ਮੈਂ ਕਿਹਾ ਚੱਲ ਹੁਣ ਇਹਨਾਂ ਮੂਹਰੇ ਹੀਫਰ ਸੱਟ ਦਈ ਤੇ ਇਹ ਵੀ ਚੱਟ ਕਰ ਜਾਂਦੀਆਂ ਨੇ। ਬਾਕੀ ਵਧੀਆ ਭਰਾ, ਵਧੀਆ ਚੱਲ ਰਿਹਾ। ਕੱਲ੍ਹ ਯਾਰ ਕੰਮ ਜਿਹਾ ਸੀਗਾ ਘਰੇ ਹੀ ਤੇ ਤਾਂ ਕਰਕੇ ਵੀਡੀਓ ਨਹੀਂ ਪਾ ਹੋਈ। ਉਹ ਕੀ ਕਰਦੀ ਆ ਓਏ, ਨਹੀਂ ਜਦੀ ਜਵਾਬ ਦਿੰਦੀ ਆ ਗੂੰ। ਤੇ ਜਵਾਕ ਬਹੁਤ ਖੇਡਦੇ ਇਹਦੇ ਨਾਲ, ਭੱਜਦੀ ਬਹੁਤ ਆ। ਇੱਥੇ ਛੱਡ ਲਈਦੀ ਆ, ਦਿਨੇ ਕੰਮ ਇੱਥੇ ਨਿਬੇੜ ਕੇ ਅੰਦਰ ਨਾ ਸਾਫ਼ ਸੂਫ ਕਰਕੇ ਵਿੱਚ ਛੱਡ ਦਈਦੀ ਆ। ਬਾਹਲੀ ਚੁਸਤ ਆ। ਹੋਰ ਭਰਾ ਠੀਕ ਠਾਕ ਸਾਰੇ? ਇੱਕ ਮਹੀਨਾ ਸ਼ਾਇਦ 5 ਤੇ 4 9 ਦਿਨ ਦੀ ਹੋ ਗਈ ਹੰਟਰ ਵਾਲੀ ਇਹ, ਤੇ ਸੈੱਟ ਆ ਕੰਮ ਬਾਈ ਇਹਦਾ। ਹੁਣ ਦੁੱਧ ਛੜਾਇਆ ਸੀਗਾ, ਇਹਦੀ ਖਾਤਰ ਲਿਆਵਾਂਗੇ ਆਪਾਂ। ਸਾਡੇ ਤੇ ਸ਼ਾਹਪੁਰ ਪਿੰਡ ਕੋਲੇ ਹੀ ਆ, ਉੱਥੇ ਸਾਇਲੇਜ ਬਣਦਾ। ਮੇਰਾ ਜੀ ਜਿਹਾ ਕਰਦਾ ਸੀ ਵੀ ਇਹਨੂੰ ਗੱਠ ਕੇ ਸਾਇਲੇਜ ਦੀ ਚੱਕ ਲਿਆਈਏ। ਚਲ ਇੰਨੇ ਕੁ ਨਾਲ ਨਾ ਇਹਨੂੰ ਧਰਵਾਸ ਜਿਹਾ ਹੋਣ ਲੱਗ ਜੂ। ਜਦੋਂ ਆਪਾਂ ਦੁੱਧ ਇੱਕਦਮ ਛਡਾਉਣੇ ਆ, ਫਿਰ ਇਹ ਲਾਟ ਜੀ ਮਾਰਦੀਆਂ ਨੇ ਥੋੜ੍ਹੀਆਂ ਜਿਹੀਆਂ, ਥੋੜ੍ਹੇ ਕੁ ਦਿਨ ਪੈਂ ਪੈਂ ਜੀ ਬਹੁਤ ਕਰਦੀਆਂ ਨੇ। ਤੇ ਊਂ ਤਾਂ ਰੱਜੀ ਹੋਈ ਆ, ਜੋ ਪਾ ਦੇ ਉਹੀ ਖਾ ਜਾਂਦੀ ਆ। ਤੇ ਇਹ ਹਿਸਾਬ ਲਾ ਲਓ ਵੀ ਅੱਜ ਇਹਨੂੰ ਸਵੇਰੇ ਕੌਲਾ ਹੀ ਪਾਤਾ ਸੀ, ਥੋੜ੍ਹੀ ਜਿਹੀ ਘੱਟ ਸੀਗੀ ਕੌਲੇ ਤੋਂ ਹੀਫਰ। ਮਾੜੀ ਜਿਹੀ ਵਿੱਚ ਤੂੜੀ ਪਾ ਕੇ ਮੈਂ ਹੱਥ ਜਿਹਾ ਮਾਰਤਾ, ਐਨ ਨਿਬੇੜਤੀ ਇਹਨੇ ਸ਼ਾਮ ਤੱਕ। ਹੋਰ ਬਾਕੀ ਠੀਕ ਠਾਕ ਭਰਾ। ਜਰਸੀ ਉਰਲੀ ਸਾਈਡ ਕੱਢ ਲਈ ਫੇਰ, ਇਹਨੂੰ ਬਹਿਣ ਨਹੀਂ ਦਿੰਦੀਆਂ ਉਹ। ਇੱਕ ਜਿਹੜੀ ਉਹ ਪਰਲੀ ਆ ਨਾ, ਟੱਕਰਾਂ ਬਹੁਤ ਮਾਰਦੀ ਆ ਯਾਰ ਇਹਨਾਂ ਦੇ। ਉਰਲੇ ਇੱਕ ਕੁੰਡੇ ਤੇ ਬੰਨੀਆਂ ਹੁੰਦੀਆਂ ਨੇ ਨਾ, ਤੇ ਜੇ ਹੁਣ ਕੁੰਡਾ ਉਰੇ ਕੱਢਦੇ ਆ, ਉਹ ਜਿੱਥੇ ਤੂੜੀ ਡਿੱਗੀ ਹੋਈ ਆ ਇੱਥੇ, ਫਿਰ ਉਧਰ ਨੂੰ ਖਾਣ ਨੂੰ ਇਹਨੂੰ ਦੂਰ ਹੋ ਜਾਊਗਾ। ਤੇ ਹਾਰ ਕੇ ਫਿਰ ਜਰਸੀ ਵੀ ਬਾਹਰ ਕੱਢੀ ਆ, ਮੈਂ ਕਿਹਾ ਤੂੰ ਹੀ ਆ ਜਾ ਬਾਹਰ। ਜਰਸੀ ਵੀ ਸੋਹਣੀ ਗਰੋਥ ਫੜਦੀ ਆਉਂਦੀ ਆ। ਲੇਵਾ ਜਿਹਾ ਤਾਂ ਸੋਹਣਾ ਪੱਟਣ ਲੱਗ ਗਈ। ਚੱਲ ਪੁੱਤ ਓਏ, ਆਹ ਦੇ ਝੋਲ ਬਹੁਤ ਸੋਹਣੀ ਆਉਣ ਲੱਗ ਗਈ ਇਹਦੇ, ਹੁਣ ਦੁੱਧ ਲਾਉਣ ਲੱਗ ਗਈ। ਇਹ 3.5 ਮਹੀਨੇ ਦੀ ਹੋ ਗਈ ਗੱਭਣ।
ਤੇ ਉਹਨਾਂ ਕੀ ਇਹ ਮੂਹਰੇ ਨੂੰ ਪੱਟੀ ਆਉਂਦੀ ਆ, ਮੂਹਰੇ ਨੂੰ ਵੀ ਵਧੀਆ ਬਣਾਉਂਦੀ ਆਉਂਦੀ ਆ। ਬਾਕੀ ਭਰਾ ਠੀਕ ਠਾਕ। ਤੇ ਬਾਈਆਂ ਦੇ ਬਹੁਤ ਫੋਨ ਆਏ ਵੀ ਵੀਡੀਓ ਨਹੀਂ ਪਾਈ ਵੀਡੀਓ। ਯਾਰ ਕੱਲ੍ਹ ਬਾਈ ਘਰੇ ਕੰਮ ਜਿਹਾ ਸੀਗਾ, ਤਾਂ ਕਰਕੇ ਸ਼ਾਮ ਵਾਲਾ ਟਾਈਮ ਜਿਹਾ ਨਹੀਂ ਲੱਗਿਆ। ਫਿਰ ਆਪਾਂ ਮੈਂ ਕਿਹਾ ਕੱਲ੍ਹ ਹੀ ਪਾਵਾਂਗੇ ਫਿਰ। ਬਾਕੀ ਹੁਣ ਨਿਬੇੜੀ ਜਾਂਦੀਆਂ ਨੇ, ਪਾਤੇ ਸੀਗੇ। ਅੱਜ ਸਵੇਰੇ ਇਹਨਾਂ ਨੂੰ ਲੇਟ ਪਏ ਦਾਣਾ, ਤੇ ਉਹਦੇ ਕਰਕੇ ਹੁਣ ਇਹ ਨਾਂਹ ਨੁੱਕਰਾਂ ਜਿਹੀਆਂ ਕਰਦੀਆਂ ਨੇ। ਸਵੇਰੇ 5 ਵਜੇ 6 ਵਜੇ ਪਿਆਊ ਉਹਨਾਂ ਨੂੰ, 6 6:30। ਮੇਰੀ ਅੱਜ ਅੱਖ ਲੱਗ ਗਈ, ਪਤਾ ਹੀ ਨਹੀਂ ਲੱਗਿਆ, ਉੱਠਿਆ ਹੀ ਨਹੀਂ ਗਿਆ। 5 ਵਜੇ ਉੱਠ ਹੋਇਆ ਤੇ ਫਿਰ ਮੈਂ ਸਿੱਧੀਆਂ ਚੋਣ ਲੱਗ ਗਿਆ, ਤੇ ਨਾਲ ਦੀ ਨਾਲ ਫਿਰ ਮੈਂ ਚੋ ਕੇ ਹੀ ਪੱਠੇ ਪਾਏ ਇਹਨਾਂ ਨੂੰ। ਫਿਰ ਤਾਂ ਹੁਣ ਨਾਂਹ ਨੁੱਕਰਾਂ ਜਿਹੀਆਂ ਕਰਦੀਆਂ ਨੇ ਹੁਣ, ਤੇ ਜੇ 3 ਤੋਂ 3 ਪਏ ਹੁਣ ਫਿਰ ਤਾਂ ਲਪੇਟੇ ਪਾ ਦਿੰਦੀਆਂ ਨੇ। ਇਹ ਹਿਸਾਬ ਲਾ ਲਓ ਵੀ ਡੰਗਰਾਂ ਨੂੰ ਸਾਰਾ ਪਤਾ ਵੀ ਕਿਹੜੇ ਟਾਈਮ 'ਤੇ ਕਿਵੇਂ ਆ ਢਿੱਡ, ਹੁਣ ਫੁੱਲ ਆ ਜਾਂ ਖਾਲੀ ਆ, ਉਸ ਹਿਸਾਬ ਨਾਲ ਹੀ ਚੱਲਦੀਆਂ ਨੇ ਪਤੰਦਰ ਦੀਆਂ ਇਹ ਵੀ। ਬਾਕੀ ਵਧੀਆ ਭਰਾ। ਤੇ ਬਾਈ ਦਾ ਆਪਣੇ ਬਾਈ ਦਾ ਇੱਕ ਦਾ ਮੈਸੇਜ ਆਇਆ ਸੀਗਾ WhatsApp 'ਤੇ, ਤੇ ਬਾਈ ਕਹਿੰਦਾ ਵੀ ਐਂ ਐਂ ਕਰਕੇ ਵੀ ਕੀ ਬਚ ਬਚਾਅ ਆ ਵੀ ਕੱਢ ਕੇ ਕੈਲਕੂਲੇਟ ਕਰਕੇ ਦੱਸਿਓ। ਯਾਰ ਬਾਈ ਬਚ ਬਚਾਅ ਦਾ ਆਪਾਂ ਹਰੇਕ ਵਾਰੀ ਕਹਿ ਦਿੰਦੇ ਹਾਂ ਤੁਹਾਨੂੰ, ਕੈਲਕੂਲੇਟ ਹੁਣ ਮੈਂ ਕਿੰਨੇ ਕੈਲਕੂਲੇਟ ਮਾਰੀ ਜਾਵਾਂ ਯਾਰ। ਇੰਨਾ ਕੁ ਭਰਾਵਾ ਵੀ ਗਾਈਆਂ ਨਾਲ ਇੰਨਾ ਕੁ ਵੀ ਜੇਬ 'ਚ ਪੈਸੇ ਨਹੀਂ ਮੁੱਕਦੇ ਹੈਗੇ, ਚਾਹੇ ਥੋੜ੍ਹੇ ਹੋਣ ਚਾਹੇ ਬਹੁਤੇ ਹੋਣ। ਇਹ ਹਿਸਾਬ ਲਾ ਲਿਓ। ਬਚ ਬਚਾਅ ਬਾਈ ਜਿਹਨੇ ਕਹਿੰਦਾ, ਬਾਈ ਕਹਿੰਦਾ ਸੀ ਮੈਂ ਕੰਮ ਸ਼ੁਰੂ ਕਰਨਾ ਵੀ ਕੀ ਬਚ ਬਚਾਅ ਵਾ। ਵੀਰੇ ਹਜੇ ਸ਼ੁਰੂ ਕਰਕੇ ਦੇਖੀਏ ਜਿਹੜੇ ਕੰਮ ਨੂੰ ਨਾ, ਫੇਰ ਹੀ ਪਤਾ ਲੱਗਦਾ ਹੁੰਦਾ। ਜੇ ਹੁਣ ਸ਼ੁਰੂ ਕਰਨ ਤੋਂ ਪਹਿਲਾਂ ਹੀ ਆਪਾਂ ਆਸਾਂ ਉਮੀਦਾਂ ਲਾਈ ਜਾਵਾਂਗੇ ਹੈ ਨਾ, ਫੇਰ ਆਪਾਂ ਨੂੰ ਨਹੀਂ ਲੱਗਦਾ ਬਾਈ ਆਪਾਂ ਕਿਸੇ ਰਿਜ਼ਲਟ 'ਤੇ ਪਹੁੰਚ ਸਕਾਂਗੇ, ਕਿਉਂਕਿ ਜਿਹੜੇ ਕੰਮ ਨੂੰ ਹੱਥ ਹੀ ਨਹੀਂ ਪਾਇਆ ਉਹਦੇ 'ਚ ਪਤਾ ਕੀ ਲੱਗੂਗਾ। ਹੁਣ ਲੋਕਾਂ ਦੇ ਤਾਂ 100 ਮੂੰਹ ਨੇ, ਹੁਣ ਮੈਂ ਕੁਛ ਹੋਰ ਕਹਿ ਦੂੰ, ਕੱਲ੍ਹ ਨੂੰ ਕੋਈ ਵੀਡੀਓ ਵਾਲਾ ਤੈਨੂੰ ਕੋਈ ਹੋਰ ਕਹਿ ਦੂ ਹੈ ਨਾ ਬਾਈ। ਤੇ ਉਹ ਚੱਕਰ ਆ ਵੀ ਕਿੰਨਿਆਂ ਕੁ ਦੀਆਂ ਸੁਣੀ ਜਾਏਗਾ। ਜਿੰਨਾ ਟਾਈਮ ਆਪ ਪ੍ਰੈਕਟੀਕਲ ਨਹੀਂ ਕਰਦਾ ਬਾਈ, ਉਨਾ ਟਾਈਮ ਬਚ ਬਚਾਅ ਵਾਲੀਆਂ ਗੱਲਾਂ ਪਹਿਲਾਂ ਨਾ ਕਰਿਆ ਕਰੋ ਬਾਈ ਬਣੇ। ਮੈਂ ਬਹੁਤ ਵਾਰੀ ਹਰੇਕ ਵੀਡੀਓ 'ਚ ਕਹਿੰਦਾ ਵਾਂ, ਬਸ ਇੱਕੋ ਹੀ ਮੈਸੇਜ ਸਾਰੇ ਪਾਸਿਓਂ ਆਈ ਜਾਂਦਾ ਬਾਈ ਕੀ ਬਚਦਾ ਬਾਈ, ਇੰਨਾ ਕੱਢ ਕੇ ਕੀ ਬਚਦਾ। ਬਚ ਬਚਾਉਣ ਨੂੰ ਤਾਂ ਬਾਈ ਤਾਂ ਬਚਾਈਏ ਜੇ ਆਪਾਂ ਪਹਿਲਾਂ ਰੱਖ ਕੇ ਦੇਖੀਏ। ਰੱਖਾਂਗੇ, ਇਹਨਾਂ ਦੀ ਮੈਨੇਜਮੈਂਟ ਸਮਝਾਂਗੇ, ਫੇਰ ਹੀ ਆਪਾਂ ਨੂੰ ਬਚ ਬਚਾਅ ਦਾ ਪਤਾ ਲੱਗੂਗਾ। ਹੁਣ ਲਿਆਉਣ ਨੂੰ ਤਾਂ ਇੱਕ ਬਾਈ ਦਾ ਮੈਸੇਜ ਆਇਆ ਸੀ ਵੀ 30-30 ਲੀਟਰ ਵਾਲੀਆਂ ਗਾਈਆਂ ਲੈ ਕੇ ਆਉਣੀਆਂ ਨੇ। ਤੁਸੀਂ ਇਹ ਹਿਸਾਬ ਲਾ ਲਓ ਵੀ ਬਾਈ ਕਹਿੰਦਾ 4-5 ਗਾਈਆਂ ਤੋਂ ਜੇ ਕੰਮ ਸ਼ੁਰੂ ਕਰ ਦਈਏ, ਹੁਣ 30 ਲੀਟਰ ਵਾਲੀ ਗਾਂ ਅਤੇ ਉਹ ਵੀ 5 ਗਾਈਆਂ। ਹੁਣ ਤੁਸੀਂ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਕਦੇ ਡੰਗਰ ਨਹੀਂ ਰੱਖੇ ਹੈਗੇ, ਇੱਕ ਅੱਧੀ ਤਾਂ ਮੰਨ ਗਏ 30 ਲੀਟਰ ਵਾਲੀ ਹੈ ਨਾ, ਜੇ ਯਾਰ 5 ਰੱਖਣੀਆਂ ਨੇ ਬਾਈ, ਉਹ ਫਿਰ ਵੱਸੋਂ ਬਾਹਰ ਵਾਲਾ ਹੀ ਕੰਮ ਆ, ਬਹੁਤ ਔਖੀਆਂ ਸਾਂਭਣੀਆਂ ਨੇ। ਜਿੰਨੀ ਹਾਈ ਹੀਲਡ 'ਚ ਜਾਂਦੀਆਂ ਨੇ ਇਹ, ਉਨਾ ਹੀ ਇਹਨਾਂ ਦੀ ਸੰਭਾਲ ਔਖੀ ਆ। ਤੁਸੀਂ ਇਹ ਹਿਸਾਬ ਲਾ ਲਓ ਵੀ ਜੇ ਇਹਨਾਂ ਦਾ ਕੁਛ ਵੀ ਘੱਟ ਗਿਆ ਬਾਅਦ 'ਚੋਂ, ਬੰਦੇ ਨੇ ਫਿਰ ਐਂ ਕਹਿਣਾ ਵਾ ਵੀ ਉਹਨੂੰ ਦੇਖ ਕੇ ਕੰਮ ਸ਼ੁਰੂ ਕੀਤਾ ਸੀ ਯਾਰ, ਨੇਪਰੇ ਚੜ੍ਹਿਆ ਹੀ ਨਹੀਂ, ਹੈ ਨਾ।
ਬਚ ਬਚਾਉਣ ਦਾ ਬਾਈ ਕਦੇ ਘੱਟ ਆ ਜਾਂਦੇ ਆ, ਕਦੇ ਵੱਧ ਆ ਜਾਂਦੇ ਆ। ਹੁਣ ਗਰਮੀਆਂ 'ਚ ਮਸਟੈਡਸ ਹੋ ਗਈ, 5 ਨੂੰ ਹੋ ਗਈ ਇਕੱਠੀਆਂ ਨੂੰ ਮੇਰੇ ਤਾਂ। ਜੇ ਹੁਣ ਮੈਂ ਉਹਦੇ 'ਚ ਬਚ ਬਚਾ ਦੇਖਣ ਲੱਗ ਜਾਂਦਾ ਜਾਂ ਘਾਟੇ ਵਾਧੇ ਗਿਣ ਕੇ ਬਾਈ, ਮੈਂ ਤਾਂ ਫਿਰ ਸਾਰੀਆਂ ਹੀ ਵੇਚ ਦਿੰਦਾ। ਹੁਣ ਨੂੰ ਤਾਂ ਮੈਂ ਹੱਥ ਧੋ ਕੇ ਬਹਿ ਜਾਂਦਾ ਆਰਾਮ ਨਾਲ। ਉਹੀ ਗੱਲ ਫੇਰ ਸ਼ੁਰੂ ਤੋਂ ਕੰਮ ਨੂੰ ਫੇਰ ਸਟਾਰਟ। ਬਚ ਬਚਾ ਯਾਰ ਮੈਨੂੰ ਐਂ ਸਮਝ ਨਹੀਂ ਲੱਗਦੀ ਵੀ ਜੇ ਆਪਾਂ ਕਿਸੇ ਦੀ ਦਿਹਾੜੀ ਕਰਦੇ ਹਾਂ, ਮੰਨ ਲਓ ਵੀ ਚਾਹੇ ਆਪਾਂ ਲੁਧਿਆਣੇ ਕੰਮ 'ਤੇ ਹੀ ਲੱਗੇ ਹਾਂ, ਉਹ ਵੀ ਕਿਸੇ ਦੀ ਦਿਹਾੜੀ ਵੀ ਕਰਦੇ ਹਾਂ, ਇੱਕ ਕਿਸਮ ਦੀ ਦਿਹਾੜੀ ਵੀ ਹੋ ਗਈ, ਚਾਹੇ ਕੋਈ ਸਿਕਿਉਰਿਟੀ ਗਾਰਡ ਆ, ਚਾਹੇ ਕੋਈ ਡਰਾਈਵਰ ਆ, ਚਾਹੇ ਕੁਛ ਵੀ ਕਰਦਾ ਬੰਦਾ, ਹੈ ਨਾ। ਉਹ ਯਾਰ ਉਹਦੇ ਨਾਲੋਂ ਤਾਂ ਚੰਗਾ ਹੀ ਆ ਤੁਹਾਡੇ ਘਰ ਦਾ ਕੰਮ ਹੋ ਜੂ। ਮੰਨ ਕੇ ਚੱਲੋ ਕਿਸੇ ਦੇ ਹੱਥ ਕੰਨੀ ਝਾਕਣਾ, ਆਪਦੇ ਖਾ ਲਾ ਆਪਦੇ, ਕਿਸੇ ਦੇ ਹੱਥਾਂ ਕੰਨੀ ਝਾਕਣਾ ਵੀ ਜਾਂ ਕਿਸੇ ਤੋਂ ਦਿਹਾੜੀ ਲੈਣੀ ਆ, ਉਹਦੇ ਨਾਲ ਤਾਂ ਜੇ ਤੁਸੀਂ ਆਪਦਾ ਕੰਮ ਸ਼ੁਰੂ ਕਰ ਲਓਗੇ, ਇਦੋਂ ਵੱਧ ਕੀ ਹੋ ਜੂ ਯਾਰ ਹੋਰ, ਹੈ ਨਾ। ਉਹ ਚੱਕਰ ਆ ਭਰਾ ਵੀ ਆਪਣੇ ਕਾਹਲ ਬਾਹਲੀ ਆ ਮਨ 'ਚ। ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਆਪਣੇ ਕਿੰਨੇ ਬਾਈਆਂ ਦੇ ਮੈਸੇਜ ਆਏ ਜਾਂ ਕਮੈਂਟ ਆਏ ਬਾਈ ਵੀ ਗਾਂ ਸੂਣ ਤੋਂ ਬਾਅਦ ਚਰਨੋਂ ਹਟ ਗਈ ਜਾਂ ਐਂ ਹੋ ਗਈ, ਹੈ ਨਾ। ਉਹ ਕਾਹਲ ਮਨ 'ਚ ਵੀ ਜਿੱਦਾਂ ਇਹ ਸੂੰਦੀ ਆ ਬਸ ਉਦੋਂ ਬਾਅਦ ਪਤਾ ਨਹੀਂ ਇਹ ਮਸ਼ੀਨ ਹੀ ਬਣ ਜੂਗੀ ਇੱਕ ਕਿਸਮ ਦੀ, ਵੀ ਬਸ ਦੁੱਧ ਪਹਾੜ ਨਦੀਆਂ ਹੀ ਵਹਿਣ ਲੱਗ ਜਾਣਗੀਆਂ, ਬਸ ਸਿਰਾ ਹੀ ਕਰਾ ਦੇਵੇ। ਉਹ ਚੱਕਰ ਆ ਉਹਦੇ 'ਚ ਕਾਹਲ 'ਚ ਆਪਾਂ ਥੁੰਨੀ ਜਾਂਦੇ ਇਹਨਾਂ ਨੂੰ। ਹੁਣ ਕਾਲੀ ਆ, ਕਾਲੀ ਆਪੇ ਹੀ ਦੁੱਧ ਵਧਣ ਲੱਗ ਗਈ। ਇਹ 20 'ਤੇ ਖੜ੍ਹ ਗਈ ਸੀ, ਉਦੋਂ ਬਾਅਦ 21 'ਤੇ ਖੜ੍ਹ ਗਈ। ਕਿੰਨੇ ਦਿਨ 21 ਹੀ ਦਿੱਤਾ ਇਹਨੇ। ਮੈਂ ਆਪਾਂ ਕੁਛ ਨਹੀਂ ਛੇੜਿਆ ਇਹਨੂੰ, ਨਾ ਕੋਈ ਦਲੀਆ ਛੜੀਆ ਕੁਛ ਨਹੀਂ ਹੈਗਾ, ਠੀਕ ਆ। ਹੁਣ ਹੌਲੀ ਹੌਲੀ ਆਪੇ ਹੀ ਵਧਣ ਲੱਗ ਗਈ ਆ। ਅੱਜ ਇਹਨੇ ਸਵੇਰੇ 10 ਕਿਲੋ 800 ਗ੍ਰਾਮ, ਨਾ ਕੱਲ੍ਹ ਸ਼ਾਮ ਨੂੰ 10 ਕਿਲੋ 800 ਸੀਗਾ, ਅੱਜ ਸਵੇਰੇ 10 ਕਿਲੋ 260 ਗ੍ਰਾਮ ਕੁਛ। ਅਤੇ ਹੁਣ ਇਹ ਹਿਸਾਬ ਲਾ ਲਓ ਵੀ ਜੇ ਮੈਂ ਕੱਲ੍ਹ ਸ਼ਾਮ ਵਾਲਾ ਦੇਖਣ ਲੱਗ ਜਾਂਦਾ ਜਾਂ ਸਵੇਰ ਵਾਲਾ ਘਾਟਾ ਵਾਧਾ ਚੈੱਕ ਕਰਨ ਲੱਗ ਜਾਂਦਾ, ਫਿਰ ਰਹਿ ਕੀ ਜਾਂਦਾ ਯਾਰ, ਫਿਰ ਤਾਂ ਆਪਾਂ ਸਿਰ ਫੜ ਕੇ ਹੀ ਬੈਠੇ ਰਹਾਂਗੇ। ਇਹ ਆ ਹੁਣ ਅਕਸਰ ਨੂੰ ਇਹ ਵੀ ਸਾਹ ਵਾਲੀਆਂ ਚੀਜ਼ਾਂ ਨੇ, ਇਹਨਾਂ ਦਾ ਵੀ ਕਿਤੇ ਮਨ ਕਿਹੋ ਜਿਹਾ ਹੁੰਦਾ ਪਸ਼ੂ ਦਾ, ਕਿਸੇ ਦੇ ਕਿਹੋ ਜਿਹਾ ਹੁੰਦਾ, ਹੈ ਨਾ। ਇਹ ਚੱਕਰ ਆ ਬਚ ਬਚਾਅ ਵਾਲੀਆਂ ਚੀਜ਼ਾਂ ਬਾਈ ਬਹੁਤ, ਜਾਣੀ ਕਿ ਪਹਿਲਾਂ ਕੰਮ ਤੋਰ ਲਓ ਯਾਰ, ਆਪਣੇ ਕੋਲ ਤਾਂ ਇਹੀ ਗੱਲ ਆ ਵੀ ਉਦੋਂ ਬਾਅਦ ਜੇ ਤੁਹਾਨੂੰ ਨਹੀਂ ਚੰਗਾ ਲੱਗੂਗਾ, ਮਹੀਨਾ 2 ਮਹੀਨੇ ਵਰਤ ਲਓ ਕੰਮ ਨੂੰ, ਨਹੀਂ ਚੰਗਾ ਲੱਗਦਾ ਤਾਂ ਛੱਡ ਦਿਓ ਫਿਰ, ਠੀਕ ਆ ਨਾ। ਹੁਣ ਬਾਹਰ ਨੂੰ ਤੁਰੇ ਜਾਂਦੇ ਆਪਾਂ, ਬਾਹਰ ਜਾ ਕੇ ਵੀ ਤਾਂ ਇਹੀ ਕੁਛ ਹੀ ਕਰਦੇ ਹਾਂ। ਹੁਣ ਸਿੱਧਕ ਡੈਰੀ 'ਤੇ ਮੈਂ ਇੱਕ ਵੀਡੀਓ ਦੇਖੀ, ਬਾਈ ਨਿਊਜ਼ੀਲੈਂਡ ਤੋਂ ਆਇਆ ਸੀਗਾ, ਉਹ ਬਾਈ ਨੇ ਆ ਕੇ ਇੱਧਰ ਫਾਰਮ ਸ਼ੁਰੂ ਕਰਨਾ, ਉਹ ਹੁੰਦੀ ਆ ਅਸਲੀ ਬਾਈ। ਉਹ ਬੰਦੇ ਦੇ ਆਪਾਂ ਫੈਨ ਹੋ ਗਏ ਯਾਰ ਵੀ ਐਡੀ ਕੰਟਰੀ ਛੱਡ ਕੇ ਉਹ ਬੰਦੇ ਨੇ ਇੱਧਰ ਫਾਰਮ ਸ਼ੁਰੂ ਕਰਨਾ ਅਤੇ ਆਪਦਾ ਕੰਮ ਕਰਨਾ। ਉਹ ਬੰਦੇ ਨੂੰ ਪਤਾ ਲੱਗਿਆ ਨਾ ਬਾਹਰ ਜਾ ਕੇ ਵੀ ਕਿਸੇ ਥੱਲੇ ਕੰਮ ਕਰਨਾ ਕਿਹੋ ਜਿਹਾ ਲੱਗਦਾ, ਕਿਵੇਂ ਕੋਈ ਕਿਵੇਂ ਦਿਹਾੜੀ ਦਿੰਦਾ, ਹੈ ਨਾ। ਉਹ ਚੱਕਰ ਆ ਬਈ, ਬਚ ਬਚਾਅ ਵਾਲੀਆਂ ਗੱਲਾਂ ਤਾਂ ਬਾਅਦ ਦੀਆਂ ਗੱਲਾਂ ਨੇ, ਪਹਿਲਾਂ ਕੰਮ ਸ਼ੁਰੂ ਕਰ ਲਓ, ਰੱਖ ਲਓ, ਇੱਕ ਤੋਂ ਸ਼ੁਰੂ ਕਰ ਲਓ, ਉਦੋਂ ਬਾਅਦ ਦੀਆਂ ਸਾਰੀਆਂ ਗੱਲਾਂ ਨੇ ਯਾਰ। ਬਚਣਾ ਨਾ ਬਚਣਾ ਤਾਂ ਪਰਮਾਤਮਾ ਦੇ ਹੱਥ ਆ, ਉਹਦੇ ਕਹਿਣ ਵਾਂਗੂ ਚਾਹੇ 40 ਲੀਟਰ ਵਾਲੀ ਲਿਆ ਕੇ ਬੰਨ੍ਹ ਲਾ, ਇਹ ਰੱਬ ਦੀ ਨਿਗਾਹ ਸਿੱਧੀ ਨਹੀਂ ਹੈਗੀ ਬਾਈ, ਉਹਦੇ ਨਾਲ ਵੀ ਟੱਕਰਾਂ ਹੀ ਮਾਰਾਂਗੇ ਫਿਰ ਆਪਾਂ, ਉਹ 20 ਕਿੱਲੋ ਹੀ ਦਊਗੀ।
ਤੇ ਜਿੱਦੇ ਆਪਾਂ ਨੂੰ ਉਹਦੇ ਕਹਿਣ ਵਾਂਗੂ ਪਰਮਾਤਮਾ ਕੰਨੀਓਂ ਮੱਤ ਬੁੱਧੀ ਵਧੀਆ ਆ ਗਈ, ਭਾਵੇਂ 10 ਕਿੱਲੋ ਵਾਲੀ ਲੈ ਉਹਨੂੰ ਵੀ 20 ਤੇ ਲੈ ਆਵਾਂਗੇ, ਹਨਾ। ਆਹ ਚੱਕਰ ਆ ਭਰਾ। ਬਾਕੀ ਵਧੀਆ ਚੱਲੀ ਜਾਂਦਾ ਜੀ। ਅੱਜ ਸਵੇਰੇ ਲੇਟ ਚੋਈਆਂ ਸੀਗੀਆਂ, ਉਹਦੇ ਕਰਕੇ ਅੱਜ ਆਪਾਂ ਲੇਟ ਚੋਵਾਂਗੇ ਇਹਨਾਂ ਨੂੰ। ਤੇ ਹੁਣ ਮੈਂ ਦੋ ਤਿੰਨ ਕੰਮ ਅੜਕਾਈ ਬੈਠਾ ਵਾਂ ਤੇ ਖਾਨ ਨਾਲ ਹਿਸਾਬ ਜਿਹਾ ਕਰਨ ਵਾਲਾ ਸੀ, ਮੈਂ ਕਿਹਾ ਫੇਰ ਹੀ ਕਹਾਂ, ਪਹਿਲਾਂ ਹਿਸਾਬ ਕਿਤਾਬ ਜਿਹਾ ਕਰ ਲਈਏ। ਇਹਨੂੰ ਵੀ ਚੈੱਕ ਕਰਾਉਣਾ ਤੇ ਪਿੱਦੀ ਨੂੰ ਵੀ ਚੈੱਕ ਕਰਾਉਣਾ। ਇਹ 1.5 ਮਹੀਨੇ ਦੀ ਹੋ ਗਈ, ਉਹ 1 ਮਹੀਨਾ ਖਣੀ 20 ਕੁ ਦਿਨ ਦੀ ਆ ਯਾਰ, ਇੱਥੇ ਕੀ ਆ ਲਵੇ ਤਵੇ ਜੇ। ਨਹੀਂ, ਇਹ ਖਣੀ 1 ਮਹੀਨਾ 20 ਦਿਨ ਦੀ ਆ, ਉਹ ਸਵਾ ਕੁ ਮਹੀਨੇ ਤੇ ਆ ਸ਼ਾਇਦ। ਫੇਰ ਵੱਛੀਆਂ ਦੇ ਸਿੰਗ ਵੀ ਦਿਖਾਉਣੇ ਆ। ਆਹ ਤਾਂ ਖਣੀ ਭੋਡੀ ਆ, ਇਹਦਾ ਇਹ ਵੀ ਨਹੀਂ ਪਤਾ ਹੈਗਾ ਵੀ ਇਹ ਮੈਨੂੰ ਲੱਗਦਾ ਸ਼ੱਕ ਪੈਂਦੀ ਹੈ, ਇਹਦੇ ਸਿੰਗ ਮੇਰੇ ਰਲ ਕੇ ਨਹੀਂ ਹੈਗੇ, ਹੱਥਾਂ ਨੂੰ ਲਾਏ ਸੀਗੇ, ਕਿਉਂਕਿ ਸਾਹੀਵਾਲ ਦੀ ਆ ਨਾ ਵੱਛੀ, ਉਹਦੇ ਕਰਕੇ ਮੈਨੂੰ ਲੱਗਦਾ ਭੋਡੀ ਆ ਇਹ। ਫਿਰ ਇਹਦੇ ਹੰਟਰ ਵਾਲੀ ਦੇ ਬਹੁਤ ਵੱਡੇ ਵੱਡੇ ਆ ਗਏ ਆ, ਇਹਦੇ ਵੀ ਦਿਖਾ ਦਾਂਗੇ ਫਿਰ, ਮੈਂ ਕਿਹਾ ਨਾਲ ਉਹ ਛੋਟੀ ਵੀ ਸੱਟ ਲਾਂਗੇ, ਹਨਾ। ਤੇ ਹੁਣ ਇੱਕੋ ਦਿਨ ਕਈ ਕੰਮ ਇਕੱਠੇ ਹੋਏ ਪਏ ਨੇ, ਫਿਰ ਕਰਾਉਣੇ ਆ ਕਿਸੇ ਦਿਨ। ਬਾਕੀ ਵਧੀਆ, ਘਾੜੇ ਵਾਲੀ ਵੀ ਵਧੀਆ ਚੱਲਦੀ ਆ। ਘਾੜੇ ਵਾਲੀ ਨੇ ਅੱਜ ਸਵੇਰੇ 9:30, ਹਾਂ 9:30 ਨਾ, ਕੱਲ੍ਹ ਸ਼ਾਮ ਨੂੰ ਇਹਨੇ ਦਿੱਤਾ ਸੀ 8,600 ਤੇ ਅੱਜ ਸਵੇਰੇ 9,200 ਕੁਛ ਸੀਗਾ ਮੇਰੇ ਹਿਸਾਬ ਨਾਲ ਖਣੀ ਯਾਰ, ਖਣੀ ਉਹਦਾ 9.5 ਸੀ, ਮੈਂ ਭੁੱਲ ਗਿਆ ਯਾਰ, ਪਤਾ ਨਹੀਂ ਇਹਦਾ 9.5 ਸੀਗਾ। ਬਹੁਤ ਸੋਹਣੇ ਦੁੱਧ 'ਤੇ ਆ ਗਈ ਆ ਬਾਈ, ਤੇ 17 ਕਿੱਲੋ ਤੋਂ ਤਾਂ 16-17 ਤੋਂ ਤਾਂ ਇਹਨੇ ਬੌਹਲੀ ਸਟਾਰਟ ਕੀਤੀ ਸੀ। ਤੇ ਵਧੀਆ, ਬਾਕੀ ਭਰਾ ਵਧੀਆ ਚੱਲੀ ਜਾਂਦਾ। ਆਪਾਂ ਤਾਂ ਐਂ ਭਰਾਵਾ ਹੌਲੀ ਹੌਲੀ ਬਣਾਈਆਂ ਨੇ, ਆਉਂਦੀ ਵਾਰ ਨੂੰ ਹੋਰ ਵਧੀਆ ਤਿਆਰ ਹੋ ਜਾਣਗੀਆਂ। ਆਉਂਦੀ ਵਾਰ ਨੂੰ ਮੈਂ ਇੱਕ ਹੋਰ ਪਹਿਲਾਂ ਹੀ ਆਪਾਂ ਤੁਹਾਨੂੰ ਦੱਸ ਦਿੰਦਾ ਵੀ ਜਿਹੜੀ ਆਹ ਨਾ ਇਹ ਪਿੱਦੀ ਐਡੀ ਕੁ ਤਕੜੀ ਆਈਟਮ ਬਣਾਵਾਂਗੇ ਇਹਨੂੰ ਬਾਈ। ਲੇਵਾ ਬਹੁਤ ਸੋਹਣਾ ਇਹਦਾ, ਨਾੜਾਂ ਵਾਲਾ, ਨਾੜਾਂ ਹੀ ਨਾੜਾਂ ਨੇ ਲੇਵੇ 'ਤੇ। ਆਈਟਮ ਬਹੁਤ ਤਕੜੀ ਬਣਨੀ ਇਹ, ਕਿਉਂਕਿ ਮੈਂ ਇਹਦਾ ਭਰਿਆ ਹੋਇਆ ਲੇਵਾ ਦੇਖਿਆ ਹੋਇਆ ਜਦ ਲਿਆਂਦੀ ਸੀ, ਬਹੁਤ ਫਿਟਿੰਗ ਵਾਲਾ ਲੇਵਾ ਸੀ। ਇਹ ਵੀ ਪੂਰੀ ਵਧੀਆ ਬਣਾਵਾਂਗੇ, ਰੱਬ ਸੁੱਖ ਰੱਖੇ। ਬਾਕੀ ਵਧੀਆ ਭਰਾ, ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਬਾਈ ਬਣਿਆ ਕੋਈ ਗੁੱਸਾ ਵੀ ਨਾ ਕਰ ਜਿਓ ਵੀ ਐਂ ਕਰਕੇ ਬਾਈ, ਉਹ ਵੀ ਨਾ ਗੁੱਸਾ ਕਰ ਜਿਓ ਜਿਹਨੇ ਮੈਸੇਜ ਕੀਤਾ ਸੀ। ਤੇ ਭਰਾ ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਆਪਾਂ ਤੁਹਾਨੂੰ ਤਾੜਦੇ ਹਾਂ ਜਾਂ ਉਹ ਚੱਕਰ ਆ। ਮੈਨੂੰ ਆ ਬਚ ਬਚਾਉਣ ਵਾਲੀ ਗੱਲ ਦਾ ਜਦੋਂ ਵਾਰ-ਵਾਰ ਮੈਸੇਜ ਆਉਂਦਾ ਮੈਨੂੰ ਉਦੋਂ ਐਂ ਜੇ ਹੁੰਦਾ ਵਾ ਵੀ ਯਾਰ ਆਪਾਂ ਕਿੰਨੇ ਕਾਹਲੇ ਆ। ਕੋਈ ਚੀਜ਼ ਨੂੰ ਰੱਖ ਕੇ ਵਰਤ ਕੇ ਨਹੀਂ ਦੇਖਣਾ ਹੈਗਾ, ਬਸ ਉਹਦਾ ਪਹਿਲਾਂ ਹੀ ਰਿਜ਼ਲਟ ਪਤਾ ਕਰ ਲਓ ਵੀ ਜੇ ਇਹ 'ਚ ਕੁਛ ਬਚਦਾ ਨਹੀਂ। ਹੁਣ ਖੁੰਡ ਚਰਚਾ ਹੀ ਲਾ ਲਓ ਯਾਰ, ਕਿਸੇ ਵਿਹਲੜਾਂ ਜਿਹਾਂ ਕੋਲੇ ਬਹਿ ਜਾਓ, ਉਹਨਾਂ ਨੇ ਇੱਕੋ ਹੀ ਜਵਾਬ ਦੇਈ ਜਾਣਾ, ਗਾਈਆਂ ਗਾਈਆਂ 'ਚ ਤਾਂ ਕੁਛ ਨਹੀਂ ਬਚਦਾ। ਲੈ ਉਹਨੇ ਤੁਹਾਡਾ ਮਨ ਇੰਨਾ ਕੁ ਜਾਣੀ ਕਿ ਸ਼ਰਿੰਕ ਕਰ ਦੇਣਾ ਵਾ, ਗਾਈਆਂ ਦਾ ਉਹਦੇ ਕਹਿਣਾ ਵਾਂਗੂ ਮਨ ਹੀ ਉੱਠ ਜਾਣਾ ਤੁਹਾਡਾ ਪਸ਼ੂਆਂ ਤੋਂ, ਇਹ ਤਾਂ ਗੋਹਾ ਸਿੱਟਣਾ, ਇਹਨਾਂ ਤਾਂ ਗੋਹਾ ਹੀ ਬਚਦਾ, ਫਲਾਨਾ ਧਮਕਾ। ਤੇ ਉਹਦੇ ਕਹਿਣ ਵਾਂਗੂ ਵੀ ਜੰਗ ਪਲੰਗੇ ਜੇ ਪਾਉਣ ਵਾਲੇ ਤੁਹਾਨੂੰ 8-10 ਮਿਲ ਜਾਣਗੇ, ਤੇ ਇੱਕ ਜਿਹੜਾ ਵਿਚਾਰਾ ਸਿਰੇ 'ਚ ਲੱਗਿਆ ਬੈਠਾ ਹੋਊਗਾ, ਜਿਹਦੇ ਰੱਖੀਆਂ ਹੋਣਗੀਆਂ, ਮੇਰੇ ਵਰਗਾ ਉਹ ਬੈਠਾ ਝਾਕੀ ਜਾਊਗਾ ਵੀ ਯਾਰ ਹੁਣ ਮੈਨੂੰ ਕੀ ਕਹਾਂ ਵੀ ਕੀ ਬਚਦਾ ਕੀ ਨਹੀਂ ਬਚਦਾ, ਹਨਾ। ਤੇ ਉਹ ਚੱਕਰ ਆ ਬਾਈ, ਪਹਿਲਾਂ ਆਪ ਵਰਤੋ ਕੋਈ ਵੀ ਚੀਜ਼ ਨੂੰ, ਉਦੋਂ ਬਾਅਦ ਵਿੱਚ ਬਚਾਅ ਦੇਖੀਦਾ ਹੁੰਦਾ। ਜੇ ਪਹਿਲਾਂ ਹੀ ਆਪਾਂ ਸਾਰੇ ਰਿਜ਼ਲਟ 'ਤੇ ਪਹਿਲਾਂ ਹੀ ਪਹੁੰਚਣ ਨੂੰ ਤਿਆਰ ਆ, ਕੰਮ ਹਜੇ ਸ਼ੁਰੂ ਨਹੀਂ ਕੀਤਾ, ਫੇਰ ਤਾਂ ਬਾਈ ਉਹਦੇ ਕਹਿਣ ਵਾਂਗੂ ਕੰਮ ਠੋਸ ਹੀ ਰਹੂਗਾ। ਠੀਕ ਹੈ ਜੀ, ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਫਿਰ ਸਤਿ ਸ਼੍ਰੀ ਅਕਾਲ ਜੀ।